ਗਠੀਆ, ਸ਼ੂਗਰ, ਕੈਂਸਰ, ਸਰੀਰ ਦੀ ਵੱਡੀ ਤੋਂ ਵੱਡੀ ਬਿਮਾਰੀ ਇਸ ਨਲਕੇ ਦਾ ਪਾਣੀ ਪੀਣ ਨਾਲ ਠੀਕ ਹੋ ਜਾਂਦੀ ਹੈ। ਪੰਜ ਵਾਰੀ ਤੁਹਾਨੂੰ ਇਸ ਨਲਕੇ ਦਾ ਜਿਹੜਾ ਪਾਣੀ ਪੀਣਾ ਪੈਣਾ ਤੇ ਮੂੰਹ ਧੋਣਾ ਪੈਣਾ। ਹਾਂਜੀ ਦੋਸਤੋ, ਇਹ ਗੱਲ ਝੂਠ ਨਾ ਮੰਨਿਓ, ਇਹ ਗੱਲ ਸੱਚ ਹੈ। ਜਿਹੜਾ ਤੁਸੀਂ ਸਾਹਮਣੇ nalka ਵੇਖ ਰਹੇ ਹੋ, ਇਹ ਬਹੁਤ ਚਮਤਕਾਰੀ nalka ਹੈ। ਕਹਿੰਦੇ ਇੱਥੇ ਇੱਕ ਜਿਹੜਾ ਬੰਦਾ ਆਇਆ ਸੀ, ਉਸ ਤੋਂ ਬਾਅਦ ਇੱਥੇ ਆ ਕੇ ਉਸ ਦੀਆਂ ਜਿਹੜੀਆਂ ਅੱਖਾਂ ਠੀਕ ਹੋ ਗਈਆਂ ਸੀ। ਅੱਖਾਂ ਠੀਕ ਹੋਣ ਤੋਂ ਬਾਅਦ ਉਸ ਫੱਕਰ ਨੇ ਜਿਹੜਾ ਇਸ ਥਾਂ ਤੇ nalka ਲਵਾ ਦਿੱਤਾ ਤੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਵੀ ਜਿਹੜੇ ਬਿਰਾਜਮਾਨ ਨੇ। ਆ ਦੇਖੋ, ਲੋਕ ਜਿਹੜਾ ਇੱਥੇ ਆਉਂਦੇ ਆ, ਪਾਣੀ ਭਰਦੇ ਆ ਤੇ ਆਪਣੇ ਘਰਾਂ ਵਿੱਚ ਵੀ ਲੈ ਕੇ ਜਾਂਦੇ ਆ।
ਅੱਛਾ ਜੀ ਬਾਬਾ ਜੀ, ਇਹ ਨਲਕੇ ਬਾਰੇ ਦੱਸੋ ਸਾਨੂੰ ਥੋੜਾ ਜਿਹਾ ਕਿ ਅ, ਕੀ ਇਤਿਹਾਸ ਹੈ ਇਸ ਨਲਕੇ ਦਾ?
ਇਹ nalka ਜੀ ਬਾਬਾ ਜੀ ਨੇ ਲਵਾਇਆ ਹੋਇਆ ਤੇ ਇਸ ਨਲਕੇ ਦੇ ਜਲ ਛਕਣ ਦੇ ਨਾਲ, ਪੰਜ ਚੁਲੇ ਛਕਣ ਦੇ ਨਾਲ ਅੰਦਰਲੀਆਂ ਬਿਮਾਰੀਆਂ ਜੋ ਉਹ ਵੀ ਠੀਕ ਹੁੰਦੀਆਂ, ਜੋ ਅੱਖਾਂ ਦੇ ਵਿੱਚ ਆਪਾਂ ਪੰਜ ਛ- ਛਿੱਟੇ ਮਾਰਦੇ ਹਾਂ ਤੇ ਅੱਖਾਂ ਦੀਆਂ ਬਿਮਾਰੀਆਂ ਵੀ ਠੀਕ ਹੁੰਦੀਆਂ, ਜਿਹਨੂੰ ਘੱਟ ਦਿਖਦਾ ਜਾਂ ਜਿਹਨੂੰ ਬਿਲਕੁਲ ਨਹੀਂ ਦਿਖਦਾ, ਠੀਕ ਹੁੰਦੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਬਾਬਾ ਜੀ, ਅ, ਜਿਵੇਂ ਉਹ ਲੋਕ ਕਹਿੰਦੇ ਨੇ ਵੀ ਇਹ ਨਲਕੇ ਤੇ ਪਾਣੀ ਪੀਣਾ ਕੋਈ ਠੀਕ ਹੁੰਦਾ ਵੀ ਆ, ਕੋਈ ਹੋਇਆ ਠੀਕ?
ਹਾਂਜੀ ਹਾਂਜੀ, ਬਹੁਤ ਠੀਕ ਹੋਇਆ ਜੀ ਇੱਥੇ।
ਅੱਛਾ ਜੀ।
ਇੱਥੇ
ਆਉਂਦੇ ਆ ਜੀ ਉਦੋਂ ਬਾਅਦ 'ਚ ਇੱਥੇ?
ਵਾਧੂ ਵਾਧੂ।
ਹਾਂਜੀ ਹਾਂਜੀ, ਪੰਜ ਐਤਵਾਰ ਇਹਨਾਂ ਨੇ ਇਸ਼ਨਾਨ ਕਰਨਾ, ਸਰੋਵਰ ਬਣਿਆ,
ਅੱਛਾ ਜੀ।
ਅੱਛਾ ਜੀ।
ਇਸ਼ਨਾਨ ਵੀ ਕਰਦੇ ਆ ਜੀ ਆ ਕੇ ਤੇ ਪ੍ਰਸ਼ਾਦ ਚੜਾਉਂਦੇ ਆ।
ਅੱਛਾ ਜੀ।
ਤੇ ਹਾਂ, ਜੇ ਕਿਸੇ ਨੇ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਸਹਿਜ ਪਾਠ ਸੁੱਖਿਆ, ਉਹ ਵੀ ਕਰਾਉਂਦੇ ਆ, ਸੁਖਮਨੀ ਸਾਹਿਬ ਦਾ ਪਾਠ ਵੀ ਹੁੰਦਾ ਜੀ ਇੱਥੇ।
ਠੀਕ ਹੈ ਜੀ, ਮਤਲਬ ਪੰਜ ਵਾਰੀ ਆਉਣਾ ਪੈਂਦਾ। ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ, ਅ, ਆਉਣਾ ਕਿਹੜੇ ਦਿਨ ਹੈ? ਮੰਨ ਲਓ ਆਹ ਅ, ਜਲ ਛਕਣਾ ਆਪਾਂ ਨੇ, ਆਹ ਕਿਹੜੇ ਦਿਨ ਆ ਸਕਦੇ ਆ ਜਾਂ ਕਿਸੇ ਵੀ ਦਿਨ ਆ ਸਕਦੇ ਆ?
ਵੈਸੇ ਤਿੰਨ ਦਿਨ ਆ ਜੀ, ਐਤਵਾਰ,
ਤਿੰਨ ਦਿਨ ਆ, ਤਿੰਨ ਦਿਨ।
ਹਾਂਜੀ।
ਮੰਗਲਵਾਰ ਤੇ ਵੀਰਵਾਰ।
ਵੀਰਵਾਰ,
ਤੇ ਮੇਨ ਇਕੱਠ ਜਿਹੜਾ ਹੁੰਦਾ ਇਹ ਐਤਵਾਰ ਹੀ ਹੁੰਦਾ, ਕਿਉਂਕਿ ਐਤਵਾਰ
ਐਤਵਾਰ ਹੁੰਦਾ
ਅੱਛਾ।
ਛੁੱਟੀ ਹੁੰਦੀ ਆ।
ਅੱਛਾ, ਅੱਜ ਮੰਗਲਵਾਰ ਹੈ ਵੈਸੇ ਨਾ?
ਹਾਂ, ਅੱਜ ਵੀ ਸੰਗਤਾਂ ਆਈਆਂ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ
ਅੱਛਾ, ਐਤਵਾਰ ਨੂੰ ਕਾਹਤੋਂ ਹੁੰਦਾ ਜੀ ਜ਼ਿਆਦਾ ਇਕੱਠ?
ਐਤਵਾਰ ਤਾਂ
ਉਹ ਛੁੱਟੀਆਂ
ਛੁੱਟੀ ਕਰਕੇ ਲੋਕ ਜ਼ਿਆਦੇ, ਛੁੱਟੀ
ਛੁੱਟੀ ਕਰਕੇ ਹੁੰਦਾ ਜੀ,
ਛੱਟੀਆਂ ਹੋ ਜਾਂਦੀਆਂ ਨਾ
ਛਾਟੀ ਕਰਕੇ
ਇੱਕ ਤਾਂ
ਅੱਛਾ, ਛੁੱਟੀ।
ਜਿਵੇਂ,
ਛੁੱਟੀ ਹੁੰਦੀ ਆ
ਜ਼ਿਆਦੇ ਆਉਂਦੇ।
ਹਾਂ,
ਠੀਕ ਹੈ ਜੀ।
ਤੇ ਹਾਂ ਜੀ, ਜਿਹਦੇ ਮਤਲਬ
ਜਿਵੇਂ ਕੋਈ ਮਾਸਟਰ ਵਗੈਰਾ ਛੁੱਟੀਆਂ ਹੋ ਜਾਂਦੀਆਂ।
ਅੱਛਾ, ਉਹ ਬਾਬਾ ਜੀ ਜਿਹੜੇ ਸੀ, ਮਤਲਬ ਪਰਮਜੀਤ ਸਿੰਘ ਜੀ, ਉਹਨਾਂ ਉਹਨਾਂ ਦੀਆਂ ਇੱਥੇ ਆ ਕੇ ਅੱਖਾਂ ਠੀਕ ਹੋ ਗਈਆਂ ਸੀ? ਉਹਨਾਂ ਨੂੰ ਪਹਿਲਾਂ ਦਿਖਦਾ ਨਹੀਂ ਸੀ?
ਹਾਂਜੀ ਹਾਂਜੀ, ਉਹਨਾਂ ਨੇ ਉਹਨਾਂ ਨੂੰ ਪਹਿਲਾਂ ਦੱਸਣਾ ਸੀ ਉਹਨਾਂ ਨੇ ਆ ਕੇ ਵੀ।
ਅੱਛਾ, ਇੱਥੇ ਆ ਕੇ ਮਤਲਬ ਅੱਖਾਂ ਠੀਕ ਹੋ ਗਈਆਂ ਤੇ ਉਹਨਾਂ ਨੇ ਇਹ nalka ਲਵਾਇਆ ਸੀਗਾ।
ਹਾਂਜੀ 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 ਹਾਂਜੀ।
ਅੱਛਾ ਜੀ, ਜੇ ਆਪਾਂ ਹੁਣ ਅ, ਇਹਦੀ ਥੋੜੀ ਜਿਹੀ ਗੱਲ ਕਰ ਲੈਂਦੇ ਆ ਵੀ ਜਿਹੜਾ ਇਹ ਜਗ੍ਹਾ ਬਣੀ ਹੋਈ ਹੈ, ਕਿੱਥੇ ਬਣੀ ਹੋਈ ਹੈ?
ਇਹ ਜੀ ਪਿੰਡ ਲੰਗਿਆਣਾ ਖੁਰਦ ਜੀ, ਹਾਂ, ਬਾਘੇ ਪੁਰਾਣੇ ਦੇ ਨਾਲ।
ਲੰਗਿਆਣਾ ਖੁਰਦ, ਅ, ਬਾਘੇ ਪੁਰਾਣੇ ਦੇ ਨਾਲ ਹੀ ਪੈਂਦਾ ਹੈ ਨਾ, ਦੋ ਤਿੰਨ ਤਾਂ ਪੰਜ ਛੇ ਕਿਲੋਮੀਟਰ ਹੀ ਪੈਂਦਾ, ਪੰਜ ਕਿਲੋਮੀਟਰ।
ਹਾਂ ਹਾਂਜੀ ਹਾਂਜੀ। ਮੇਨ ਸੜਕ ਮੁੱਦਕੀ ਰੋਡ ਜੀ, ਮੇਨ
ਬਈ ਇੰਨਾ ਕੀ ਹੋਊਗਾ, ਇੰਨਾ
ਹਾਂ ਲੋਕ।
ਸੜਕ ਆ ਮੁੱਦਕੀ ਰੋਡ।
ਅੱਛਾ, ਇਹ ਅ, ਜਦੋਂ ਆਪਾਂ ਆਪਣਾ ਬਾਘੇ ਪੁਰਾਣੇ ਤੋਂ ਮੁੱਦਕੀ ਨੂੰ ਜਾਂਦੇ ਆ
ਮੱਦ ਕੀ ਰੋਡ
ਹਾਂਜੀ ਹਾਂਜੀ, ਰਾਹ 'ਚ ਹੁੰਦਾ ਜੀ।
ਤਾਂ ਬਾਘੇ ਪੁਰਾਣੇ ਤੋਂ ਦੋ ਕਿਲੋਮੀਟਰ ਆ ਕੇ ਪੈ ਜਾਂਦਾ ਇਹ।
ਬਿਲਕੁਲ, ਹਾਂਜੀ ਹਾਂਜੀ।
ਤਿੰਨ ਕਿਲੋਮੀਟਰ, ਤਿੰਨ ਚਾਰ ਕਿਲੋਮੀਟਰ ਹੋਊਗਾ, ਚਾਰ ਕਿਲੋਮੀਟਰ ਹੈ।
ਨਹੀਂ, ਜ਼ਿਆਦੇ ਆ, ਜ਼ਿਆਦੇ। ਪੰਜ
ਤਿੰਨ ਤਿੰਨ ਸਾਢੇ ਕੁ ਤਿੰਨ ਕਿਲੋਮੀਟਰ ਵੈਸੇ ਜੀ।
ਹਾਂ ਹਾਂ।
ਹੈਗਾ ਹੈਗਾ।
ਅੱਛਾ ਜੀ, ਅ, ਚਲੋ ਇਹ ਵੀ ਠੀਕ ਹੈ। ਤੇ ਇੱਕ ਥੋੜਾ ਜਿਹਾ ਆਪਾਂ ਨੂੰ ਚਾਨਣਾ ਪਾਓ, ਜਿਵੇਂ ਹੁਣ ਲੋਕ ਆਉਂਦੇ ਨੇ ਇੱਥੇ ਆ ਕੇ ਹਨਾ ਜਲ ਛਕਦੇ ਨੇ, ਇਸ਼ਨਾਨ ਕਰਦੇ ਨੇ, ਉਦੋਂ ਬਾਅਦ ਕੋਈ ਰਹਿਤ ਮਰਿਆਦਾ ਰੱਖਣੀ ਹੈ ਕਿਵੇਂ ਕੋਈ ਜਾਂ ਕੋਈ ਉਹ ਉਹ ਨਹੀਂ ਮਤਲਬ?
ਹਾਂਜੀ ਹਾਂਜੀ। ਨਹੀਂ, ਰਹਿਤ ਮਰਿਆਦਾ ਇਹ ਹੈ ਜਿਹੜਾ ਜਲ ਆਪਾਂ ਬੋਤਲਾਂ 'ਚ ਪਾ ਕੇ ਲੈ ਕੇ ਜਾਂਦੇ ਆ, ਉਹ ਜਲ ਨੂੰ ਆਪਾਂ ਪ੍ਰੇਮ ਦੇ ਨਾਲ ਘਰੇ ਰੱਖਣਾ, ਉੱਚੇ ਥਾਂ 'ਚ ਸਤਿਕਾਰ ਨਾਲ।
ਹਾਂਜੀ ਹਾਂਜੀ ਹਾਂਜੀ। ਸਤਿਕਾਰ ਦੇ ਨਾਲ।
ਉਹਦਾ ਛਿੱਟਾ ਨਹੀਂ ਕਰਨਾ ਕਿ ਬਾਥਰੂਮ ਵਾਲੇ, ਲੈਟਰਨ ਵਾਲੇ ਪਾਸੇ ਛਿੱਟਾ ਨਹੀਂ ਕਰਨਾ।
ਹਾਂ ਹਾਂ ਹਾਂ। ਅੱਛਾ ਅੱਛਾ, ਛਕ ਸਕਦੇ ਆ ਜਾਂ ਠੀਕ ਹੈ, ਕਿਉਂਕਿ ਪਾਣੀ ਬਹੁਤ ਮਿੱਠਾ ਪਾਣੀ ਆ।
ਉਹ ਤੁਸੀਂ ਜਲ ਛਕ ਸਕਦੇ ਜੀ। ਹਾਂ ਹਾਂ, ਹਾਂਜੀ ਹਾਂਜੀ ਹਾਂ, ਤੇ ਜੇ ਇਸ਼ਨਾਨ ਕਰਨਾ, ਇਹ ਇਸ਼ਨਾਨ ਸਾਹਮਣੇ ਸਰੋਵਰ ਬਣਿਆ ਜੀ, ਸਰੋਵਰ ਦੇ ਵਿੱਚ ਕਰ ਸਕਦੇ।
ਠੀਕ ਹੈ ਜੀ।
ਬੀਬੀਆਂ ਵਾਸਤੇ ਉਰਲੇ ਪਾਸੇ ਬਣਿਆ ਤੇ ਸਿੰਘਾਂ ਵਾਸਤੇ ਪਰਲੇ ਪਾਸੇ।
ਠੀਕ ਹੈ ਜੀ, ਪਰਲੇ ਪਾਸੇ ਬਣਿਆ।
ਹਾਂਜੀ ਹਾਂਜੀ, ਧੰਨਵਾਦ ਜੀ ਬਹੁਤ।
ਠੀਕ ਹੈ ਜੀ, ਠੀਕ ਹੈ।
ਆਜੋ ਦੋਸਤੋ, ਪਹਿਲਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾ ਦਾਂ। ਨੇੜੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਹੈ ਤੇ ਉਸੇ ਥਾਂ ਤੇ ਜਿਹੜਾ ਇਹ nalka ਬਣਿਆ ਹੋਇਆ ਹੈ। ਹਾਂਜੀ ਦੋਸਤੋ, ਐਵੇਂ ਕੋਈ ਜਿਹੜਾ ਕਹਿੰਦੇ ਇਹ nalka ਨਹੀਂ ਲਾ ਦਿੱਤਾ, ਇੱਕ ਪਰਮਜੀਤ ਸਿੰਘ ਜੀ ਦੇ ਨਾਮ ਦਾ ਜਿਹੜਾ ਬੰਦਾ ਇੱਥੇ ਆਇਆ ਤੇ ਉਹਨਾਂ ਨੇ ਜਿਹੜਾ ਇਹ nalka ਲਵਾਇਆ ਸੀ, ਕਿਉਂਕਿ ਜਿਹੜੀਆਂ ਅੱਖਾਂ ਸੀ ਉਹਨਾਂ ਦੀਆਂ ਇੱਥੇ ਠੀਕ ਹੋ ਗਈਆਂ ਸੀ। ਉਸ ਤੋਂ ਪਹਿਲਾਂ ਉਹ ਬੰਦਾ ਜਿਹੜਾ ਕਹਿੰਦੇ ਅੰਨਾ ਸੀਗਾ, ਪਰ ਜਦੋਂ ਇਸ ਥਾਂ ਤੇ ਆਇਆ ਤਾਂ ਆ ਕੇ ਜਿਹੜੀਆਂ ਅੱਖਾਂ ਠੀਕ ਹੋ ਗਈਆਂ। ਆਹ ਦੇਖੋ ਤੁਸੀਂ nalka ਹੈ ਜਿਹੜਾ ਦੋਸਤੋ, ਇਸ ਆ ਪੰਜ ਵਾਰੀ ਪਾਣੀ ਪੀਣ ਨਾਲ, ਪੰਜ ਚੂਲਾਂ ਪਾਣੀ ਪੀਣ ਨਾਲ ਤੇ ਮੂੰਹ ਧੋਣ ਦੇ ਨਾਲ ਜਿਹੜਾ ਕਹਿੰਦੇ ਸਰੀਰ ਨੂੰ ਜਿੱਡਾ ਮਰਜ਼ੀ ਰੋਗ ਹੋਵੇ, ਜਿੱਡੀ ਮਰਜ਼ੀ ਵੱਡੀ ਬਿਮਾਰੀ ਹੋਵੇ, ਤਾਂ ਉਹ ਜਿਹੜੀ ਠੀਕ ਹੋ ਜਾਂਦੀ ਆ। ਜੋ ਇਹ nalka ਜਿਹੜੀ ਲਵਾਇਆ ਜਿਨ੍ਹਾਂ ਨੇ, ਕੀ ਇਤਿਹਾਸ ਹੈ। ਆ ਦੇਖੋ, ਇਹ ਉਹ nalka ਹੈ ਜੋ ਬਾਬਾ ਜੀ ਦੇ ਬਚਨ ਅਨੁਸਾਰ ਸੰਤ ਬਾਬਾ ਪਰਮਜੀਤ ਸਿੰਘ ਜੀ ਨੇ ਬਾਹਰੋਂ ਲਿਵਲਾਨ ਤੋਂ ਆ ਕੇ ਲਵਾਇਆ। ਇਸ ਨਲਕੇ ਤੇ ਇਸ਼ਨਾਨ ਕਰਨ ਨਾਲ ਬਾਬਾ ਜੀ ਦੀਆਂ ਜਿਹੜੀਆਂ ਨਿਗਾਹ ਉਹ ਠੀਕ ਹੋ ਗਈ ਸੀ, ਅੱਖਾਂ ਜਿਹੜੀਆਂ ਠੀਕ ਹੋ ਗਈਆਂ ਸੀ। ਆਹ ਦੇਖੋ ਦੋਸਤੋ, ਇੱਥੇ ਜਿਹੜਾ ਆ ਧੂਣਾ ਕਹਿ ਦਈਏ ਉਹ ਵੀ ਬਣਿਆ ਹੋਇਆਗਾ, ਬਾਬਾ ਸ਼੍ਰੀ ਚੰਦ ਜੀ ਦਾ ਡੇਰਾ ਹੈ ਨਾ, ਤਾਂ ਉਹ ਵੀ ਜਿਹੜਾ ਇਹ ਜਿਹੜੇ ਪੁਰਾਣੇ ਇੱਥੇ ਫਕੀਰ ਹੁੰਦੇ ਸੀ ਤੇ ਉਹਨਾਂ ਦੀ ਜਿਹੜੀ ਉਹ ਬਣੀ ਹੋਈ ਹੈਗੀ, ਆਪਾਂ ਕਹਿ ਦਈਏ ਨਾ ਵੀ ਦਰਗਾਹ ਸਮਾਧ ਆ ਜਿਹੜੀ ਬਣੀ ਹੋਈ ਹੈ। ਤੇ ਆਜੋ ਹੋਰ ਦਿਖਾਉਂਦੇ ਆ ਵੀ ਪਾਣੀ ਜਿਹੜਾ ਇਸ ਥਾਂ ਤੋਂ ਭਰ ਕੇ ਜਿਹੜਾ ਉਹ ਰੱਖਣਾ ਕਿੱਥੇ ਪੈਂਦਾ। ਤੇ ਆਹ ਦੇਖੋ, ਇਸ ਥਾਂ ਤੇ ਜਿਹੜਾ ਪਾਣੀ ਆ ਉੱਥੋਂ ਭਰ ਕੇ ਇਸ ਥਾਂ ਤੇ ਰੱਖਣਾ ਪੈਂਦਾ। ਉਸ ਤੋਂ ਬਾਅਦ ਆ ਜਿਹੜੀ ਇੱਥੇ ਹੀ ਸੰਗਤ ਬੈਠਦੀ ਆ, ਇੱਥੇ ਪਾਣੀ ਰੱਖ ਕੇ ਉਸ ਤੋਂ ਬਾਅਦ ਜਿਹੜਾ ਆਪਾਂ ਘਰੇ ਵੀ ਲੈ ਜਾ ਲਿਜਾ ਸਕਦੇ ਹਾਂ ਤੇ ਜਲ ਹੈ ਜਿਹੜਾ ਇੱਥੇ ਵੀ ਛਕ ਸਕਦੇ ਹਾਂ। ਦੋਸਤੋ, ਹਰੇਕ ਬੰਦੇ ਦੀ ਸ਼ਰਧਾ ਹੁੰਦੀ ਆ, ਮੰਨਣਾ ਜਾਂ ਨਾ ਮੰਨਣਾ ਆਪਣੇ ਸਾਰੇ ਆ, ਪਰ ਕਹਿੰਦੇ ਵੀ ਇਹ ਗੱਲ ਜਿਹੜੀ ਸੱਚੀ ਆ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਤੇ ਜਿਹੜੇ ਸ਼ਰਧਾ ਨਾਲ ਇਹ ਆ ਪਾਣੀ ਜਲ ਛਕਦੇ ਆ ਤੇ ਉਹਨਾਂ ਨੂੰ ਜੋ ਵੀ ਬਿਮਾਰੀ ਹੁੰਦੀ ਆ ਉਹ ਠੀਕ ਹੋ ਜਾਂਦੀ ਆ। ਇੱਥੇ ਬੀਬੀਆਂ ਵਾਸਤੇ ਜਿਹੜਾ ਸਰੋਵਰ ਵੀ ਬਣਿਆ ਹੋਇਆ, ਇਸ਼ਨਾਨ ਘਰ, ਤੇ ਹੋਰ ਵੀ ਜਿਹੜੀਆਂ ਕਾਫੀ ਡੇਰੇ ਵਿੱਚ ਜਿਹੜੀਆਂ ਪੁਰਾਣੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਇੱਧਰ ਜਿਹੜਾ ਸਰੋਵਰ ਬਣਿਆ ਹੋਇਆ ਬੀਬੀਆਂ ਵਾਸਤੇ, ਤੇ ਇੱਧਰ ਜਿਹੜਾ ਬਾਬੇ ਜੀ ਦੀ ਸ਼ੰਕਰਾਪੁਰੀ ਜੀ ਦੀ ਜਿਹੜੀ ਸਮਾਧ ਹੈ ਉਹ ਬਣੀ ਹੋਈ ਹੈ। ਦੋਸਤੋ, ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।